ਇੱਕ ਪੁਲਿਸ ਮੁਲਾਜ਼ਮ ਦੇ ਸਿਰ ਰਿਸ਼ਵਤ ਲੈਣ ਦਾ ਅਜਿਹਾ ਭੂਤ ਸਵਾਰ ਹੋਇਆ ਕਿ ਉਸਨੇ ਰਿਸ਼ਵਤ ਲੈਂਦੇ ਸਮੇਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵੱਲ ਵੀ ਧਿਆਨ ਨਹੀਂ ਦਿੱਤਾ, ਜਿਸ ਕਾਰਨ ਉਸ ਦੀ ਇਹ ਵੀਡੀਓ ਕੈਮਰੇ ਵਿੱਚ ਕੈਦ ਹੋ ਗਈ। ਇਹ ਘਟਨਾ ਜਲੰਧਰ ਦੇ ਪਿੰਡ ਬੁਲੰਦਪੁਰ ਦੀ ਹੈ। ਬੀਤੇ ਕੱਲ Punjab ਪੁਲਿਸ ਦੇ ਇੱਕ ASI ਵੱਲੋਂ ਰਿਸ਼ਵਤ ਲੈਣ ਦੀ ਇੱਕ ਵੀਡੀਓ ਸਾਹਮਣੇ ਆਈ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਛੇ ਦਿਨ ਪੁਰਾਣੀ ਹੈ, ਜਿਸ ਵਿੱਚ ਦਿਹਾਤ ਦੇ ASI ਹਰਬੰਸ ਸਿੰਘ ਨੇ ਇੱਕ ਘਰ ਵਿੱਚ ਜਾ ਕੇ ਵਿਅਕਤੀ ਕੋਲੋਂ ਰਿਸ਼ਵਤ ਦੀ ਮੰਗ ਕੀਤੀ। ਜਾਣਕਾਰੀ ਅਨੁਸਾਰ ਪਿੰਡ ਬੁਲੰਦਪੁਰ ਵਿੱਚ ASI ਪੀੜਤ ਦੀ ਸ਼ਿਕਾਇਤ ਤੋਂ ਬਾਅਦ ਉਸ ਦੇ ਘਰ ਪਹੁੰਚਿਆ ਅਤੇ ਉਸ ਪਾਸੋਂ ਰਿਸ਼ਵਤ ਦੀ ਮੰਗ ਕੀਤੀ ਅਤੇ ਮਾਮਲਾ ਰਫਾ ਦਫਾ ਕਰਨ ਦੀ ਗੱਲ ਕਹੀ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਸੰਬੰਧੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਰਤਾਰਪੁਰ ਦੇ DSP ਵਿਜੇ ਕੰਵਰਪਾਲ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ASI ਨੂੰ ਲਾਈਨ ਹਾਜ਼ਰ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਹਾਲਾਂਕਿ ਇਹ ਵੀਡੀਓ ਛੇ ਦਿਨ ਪੁਰਾਣੀ ਹੈ, ਪਰ ਫਿਰ ਵੀ ਪੂਰੇ ਮਾਮਲੇ ਦੀ ਅਤੇ ਸੀਸੀਟੀਵੀ ਵੀਡੀਓ ਦੀ ਪੂਰੀ ਤਰ੍ਹਾਂ ਨਾਲ ਜਾਂਚ ਕੀਤੀ ਜਾਵੇਗੀ ਅਤੇ ਰਿਸ਼ਵਤ ਲੈਣ ਵਾਲੇ ਮੁਲਾਜ਼ਮ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾ- ਵਿ- ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾ- ਵਿ- ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾ- ਵਿ- ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ।
ਇੱਕ ਪੁਲਿਸ ਮੁਲਾਜ਼ਮ ਦੇ ਸਿਰ ਰਿਸ਼ਵਤ ਲੈਣ ਦਾ ਅਜਿਹਾ ਭੂਤ ਸਵਾਰ ਹੋਇਆ ਕਿ ਉਸਨੇ ਰਿਸ਼ਵਤ ਲੈਂਦੇ ਸਮੇਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵੱਲ ਵੀ ਧਿਆਨ ਨਹੀਂ ਦਿੱਤਾ, ਜਿਸ ਕਾਰਨ ਉਸ ਦੀ ਇਹ ਵੀਡੀਓ ਕੈਮਰੇ ਵਿੱਚ ਕੈਦ ਹੋ ਗਈ। ਇਹ ਘਟਨਾ ਜਲੰਧਰ ਦੇ ਪਿੰਡ ਬੁਲੰਦਪੁਰ ਦੀ ਹੈ। ਬੀਤੇ ਕੱਲ Punjab ਪੁਲਿਸ ਦੇ ਇੱਕ ASI ਵੱਲੋਂ ਰਿਸ਼ਵਤ ਲੈਣ ਦੀ ਇੱਕ ਵੀਡੀਓ ਸਾਹਮਣੇ ਆਈ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਛੇ ਦਿਨ ਪੁਰਾਣੀ ਹੈ, ਜਿਸ ਵਿੱਚ ਦਿਹਾਤ ਦੇ ASI ਹਰਬੰਸ ਸਿੰਘ ਨੇ ਇੱਕ ਘਰ ਵਿੱਚ ਜਾ ਕੇ ਵਿਅਕਤੀ ਕੋਲੋਂ ਰਿਸ਼ਵਤ ਦੀ ਮੰਗ ਕੀਤੀ। ਜਾਣਕਾਰੀ ਅਨੁਸਾਰ ਪਿੰਡ ਬੁਲੰਦਪੁਰ ਵਿੱਚ ASI ਪੀੜਤ ਦੀ ਸ਼ਿਕਾਇਤ ਤੋਂ ਬਾਅਦ ਉਸ ਦੇ ਘਰ ਪਹੁੰਚਿਆ ਅਤੇ ਉਸ ਪਾਸੋਂ ਰਿਸ਼ਵਤ ਦੀ ਮੰਗ ਕੀਤੀ ਅਤੇ ਮਾਮਲਾ ਰਫਾ ਦਫਾ ਕਰਨ ਦੀ ਗੱਲ ਕਹੀ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਸੰਬੰਧੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਰਤਾਰਪੁਰ ਦੇ DSP ਵਿਜੇ ਕੰਵਰਪਾਲ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ASI ਨੂੰ ਲਾਈਨ ਹਾਜ਼ਰ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਹਾਲਾਂਕਿ ਇਹ ਵੀਡੀਓ ਛੇ ਦਿਨ ਪੁਰਾਣੀ ਹੈ, ਪਰ ਫਿਰ ਵੀ ਪੂਰੇ ਮਾਮਲੇ ਦੀ ਅਤੇ ਸੀਸੀਟੀਵੀ ਵੀਡੀਓ ਦੀ ਪੂਰੀ ਤਰ੍ਹਾਂ ਨਾਲ ਜਾਂਚ ਕੀਤੀ ਜਾਵੇਗੀ ਅਤੇ ਰਿਸ਼ਵਤ ਲੈਣ ਵਾਲੇ ਮੁਲਾਜ਼ਮ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾ- ਵਿ- ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾ- ਵਿ- ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾ- ਵਿ- ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ।
ਇੱਕ ਪੁਲਿਸ ਮੁਲਾਜ਼ਮ ਦੇ ਸਿਰ ਰਿਸ਼ਵਤ ਲੈਣ ਦਾ ਅਜਿਹਾ ਭੂਤ ਸਵਾਰ ਹੋਇਆ ਕਿ ਉਸਨੇ ਰਿਸ਼ਵਤ ਲੈਂਦੇ ਸਮੇਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵੱਲ ਵੀ ਧਿਆਨ ਨਹੀਂ ਦਿੱਤਾ, ਜਿਸ ਕਾਰਨ ਉਸ ਦੀ ਇਹ ਵੀਡੀਓ ਕੈਮਰੇ ਵਿੱਚ ਕੈਦ ਹੋ ਗਈ। ਇਹ ਘਟਨਾ ਜਲੰਧਰ ਦੇ ਪਿੰਡ ਬੁਲੰਦਪੁਰ ਦੀ ਹੈ। ਬੀਤੇ ਕੱਲ Punjab ਪੁਲਿਸ ਦੇ ਇੱਕ ASI ਵੱਲੋਂ ਰਿਸ਼ਵਤ ਲੈਣ ਦੀ ਇੱਕ ਵੀਡੀਓ ਸਾਹਮਣੇ ਆਈ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਛੇ ਦਿਨ ਪੁਰਾਣੀ ਹੈ, ਜਿਸ ਵਿੱਚ ਦਿਹਾਤ ਦੇ ASI ਹਰਬੰਸ ਸਿੰਘ ਨੇ ਇੱਕ ਘਰ ਵਿੱਚ ਜਾ ਕੇ ਵਿਅਕਤੀ ਕੋਲੋਂ ਰਿਸ਼ਵਤ ਦੀ